ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗਰੀਬ ਦੇ ਹੰਝੂ ਪੂੰਝ ਕੇ ਜੋ ਸਕੂਨ ਮਿਲਦਾ ਹੈ, ਉਹ ਸਭ ਤੋਂ ਜ਼ਿਆਦਾ ਪਵਿੱਤਰ ਤੇ ਧਰਮ ਤੋਂ ਉੱਪਰ ਹੁੰਦਾ ਹੈ। ਇਹ ਸ਼ਬਦ ਮਸ਼ਹੂਰ ਗਾਇਕ ਆਰ ਨੇਤ ਨੇ ਆਪਣੇ ਜੱਦੀ ਪਿੰਡ ਧਰਮਪੁਰਾ ਵਿਖੇ ਲੜਕੀਆਂ ਦੇ ਸਮੂਹਿਕ ਵਿਆਹ ਤੇ ਖੂਨਦਾਨ ਕੈਂਪ ਦੌਰਾਨ ਕਹੇ। ਉਨ੍ਹਾਂ ਕਿਹਾ ਕਿ ਜਦ ਤੱਕ ਮੈਂ ਜਿਉਂਦਾ ਰਹਾਂਗਾ, ਸਮਾਜ ਭਲਾਈ ਦੇ ਕਾਰਜ ਲਗਾਤਾਰ ਜਾਰੀ ਰਹਿਣਗੇ। ਉਨ੍ਹਾਂ ਹੋਰਨਾਂ ਗਾਇਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਸਮਾਜ ਭਲਾਈ ਦੇ ਕੰਮ ਕਰਨ ਲਈ ਅੱਗੇ ਆਉਣ। ਇਸ ਮੌਕੇ ਤੇ ਆਰ ਨੇਤ ਨੇ ਆਪਣੇ ਸ਼ਬਦਾਂ ਰਾਹੀਂ ਸਿੱਧੂ ਮੂਸੇਵਾਲਾ ਪ੍ਰਤੀ ਆਪਣੀ ਭਾਵਨਾ ਪ੍ਰਗਟ ਕੀਤੀ।
ਵੈਸੇ ਤਾਂ ਵੀਰੇ ਮੈਂ ਕੀ ਦੇਣਾ, ਚਲੋ ਲੋਕ ਸਾਰੇ ਹੀ ਸਿਆਣੇ ਅੱਜ ਕੱਲ੍ਹ ਹਨਾ, ਤੇ ਇਹ ਅਸੀਂ ਦਿਨ ਰਾਤ ਰੋਡਾਂ ਤੇ ਰਹਿੰਦੇ ਆ ਤੇ ਬਸ ਆਪਣੀ ਦਸਾਂ ਨੌਹਾਂ ਦੀ ਕਿਰਤ ਚੋਂ ਜਿੰਨੀ ਸਾਡੀ ਸ਼ਰਧਾ, ਜਿੰਨਾ ਸਾਡੇ ਤੋਂ ਸਰਦਾ ਕਰੀ ਜਾਂਦੇ ਆ ਜੀ।
ਜੀ।
ਹਾਂਜੀ।
ਤੇ ਅ, ਮੈਂ ਤੁਹਾਡਾ ਇੱਕ ਬੜੱਪਨ ਦੀ ਗੱਲ ਕਰਾਂਗਾ। ਤੁਸੀਂ ਬਹੁਤ ਵੱਡਾ ਜਿਹੜਾ ਤੁਸੀਂ ਕਿਹਾ ਵੀ ਮੈਂ ਕੋਈ ਬਾਈਟ ਨਹੀਂ ਦੇਣੀ, ਕੋਈ ਗੱਲ ਨਹੀਂ ਕਰਨੀ, ਇਹ ਤੁਹਾਡਾ ਬੜੱਪਣ ਹੈ।
ਹਾਂਜੀ।
ਤੇ ਫਿਰ ਵੀ ਤੁਸੀਂ ਇੱਕ ਅ, ਸਮਾਜ ਭਲਾਈ ਦੇ ਲਈ ਕੀ ਮੈਸੇਜ ਦਿਓਗੇ, ਕਿਉਂਕਿ ਤਾਂ ਜੋ ਲੋਕਾਂ ਨੂੰ ਇਸ ਚੀਜ਼ ਨੂੰ ਲੈ ਕੇ ਬੜੀ ਨਸੀਹਤ ਮਿਲੇ ਜੀ?
ਨਹੀਂ ਵੀਰੇ, ਮੈਨੂੰ ਲੱਗਦਾ ਹਾਲੇ ਤਾਂ ਮੈਂ ਖੁਦ ਹੀ ਨਹੀਂ ਕੁਛ ਕੀਤਾ ਵੀ ਮੈਂ ਉਹਨਾਂ ਨੂੰ ਮੈਸੇਜ ਦੇਵਾਂ ਹਨਾ, ਤੇ ਬਸ ਵੀਰੇ ਮੈਨੂੰ ਅ, ਇਹ ਮਤਲਬ ਮੇਰੇ ਦਿਲ ਦੀ ਖੁਸ਼ੀ ਲਈ ਜਾਂ ਮੈਂ ਖੁਦ ਦੇ ਸਕੂਨ ਲਈ ਕਰਦਾ, ਤੇ ਮੈਨੂੰ ਵਧੀਆ ਲੱਗਦਾ ਅ, ਜਦੋਂ ਅ, ਵੀ ਜਿਵੇਂ ਸਿਆਣੇ ਕਹਿੰਦੇ ਵੀ ਜੇ ਕਿਸੇ ਦੀ ਅੱਖ ਦਾ ਆਪਾਂ ਹੰਝੂ ਪੂੰਝਦੇ ਹਨਾ, ਉਹਨੂੰ ਅ, ਦੇਖ ਕੇ ਆਪਾਂ ਨੂੰ ਸਕੂਨ ਮਿਲਦਾ। ਸੋ ਅੱਜ ਪਰਮਾਤਮਾ ਕਹਿੰਦਾ ਹੋਰ ਕਰਵਾਉਂਦਾ ਰਵੇ।
ਜੀ।
ਹਾਂਜੀ।
ਸਮਾਜ ਭਲਾਈ ਦੇ ਪਹਿਲਾਂ ਵੀ ਤੁਸੀਂ ਕੰਮ ਕਰਦੇ ਆ ਰਹੇ ਹੋ ਲਗਾਤਾਰ, ਅੱਜ ਵੀ ਤੁਸੀਂ ਕੰਮ ਕਰ ਰਹੇ ਹੋ ਤੇ ਇਹ ਹਮੇਸ਼ਾ ਲਗਾਤਾਰ ਜਾਰੀ ਰਹਿਣਗੇ ਜੀ?
ਹਾਂਜੀ, ਜਿੰਨਾ ਟਾਈਮ ਸਾਹ ਚੱਲਦੇ ਉਹਨਾਂ ਟਾਈਮ ਤਾਂ ਜਾਰੀ ਰਹਿਣਗੇ ਜੀ।
ਅੱਜ
Thank you.
ਹਾਂਜੀ।
ਕਿੰਨੇ ਲੜਕੀਆਂ ਦੇ ਵਿਆਹ ਕੀਤੇ ਜੀ?
ਅੱਜ ਅੱਠ ਅੱਠ ਦੇ ਅੱਠ ਅੱਠ ਲੜਕੀਆਂ ਦੇ ਜੀ।
ਅੱਠ ਲੜਕੀਆਂ ਦੇ ਵਿਆਹ ਕੀਤੇ।
ਹਾਂਜੀ ਹਾਂਜੀ।
ਅ, ਅੱਜ ਅਸੀਂ ਪਹੁੰਚੇ ਹਾਂ ਆਰਨੇਤ ਦੇ ਪਿੰਡ ਧਰਮਪੁਰਾ 'ਚ, ਜਿੱਥੇ ਅੱਜ ਅ, ਆਰਨੇਤ ਬਾਈ ਵੱਲੋਂ ਅ, ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਅੱਠ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਹਨ ਅਤੇ ਉਹ ਇੱਕ ਬਲੱਡ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਹੈ। ਅ, ਰਾਤ ਹੀ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਦਾਂ ਬਲੱਡ ਕੈਂਪ ਲਾਉਣਾ ਹੈ, ਆਰਨੇਤ ਬਾਈ ਦਾ ਫੋਨ ਆਇਆ ਕਿ ਕੈਂਪ ਲਗਾਉਣਾ, ਤਾਂ ਅਸੀਂ ਵੀ ਤੁਹਾਡੇ ਕੋਲ ਨੇਕੀ ਫਾਊਂਡੇਸ਼ਨ ਪਹਿਲਾਂ ਹੀ ਇਸ ਤਰ੍ਹਾਂ ਦੇ ਸਾਰੇ ਕੰਮ ਕਰਦੀ ਰਹਿੰਦੀ ਆ, ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਵੀ ਇਸ ਚੰਗੇ ਕੰਮ ਲਈ ਪਹਿਲ ਕੀਤੀ ਹੋਈ ਹੈ। ਔਰ ਮੈਂ ਸਭ ਨੂੰ ਕਹਿਣਾ ਵੀ ਇਹੀ ਚਾਹਾਂਗਾ ਕਿ ਇਸ ਤਰ੍ਹਾਂ ਚੰਗੇ ਕੰਮ ਕਰਦੇ ਰਹੋ, ਅ, ਕਿਉਂਕਿ ਖੂਨ ਇੱਕ ਐਸਾ ਦਾਨ ਹੈ, ਐਸੇ ਨੂੰ ਹੀ ਮਹਾਦਾਨ ਕਿਹਾ ਜਾਂਦਾ ਹੈ। ਖੂਨਦਾਨ ਮਹਾਦਾਨ ਇਸ ਕਰਕੇ ਕਿਹਾ ਜਾਂਦਾ ਕਿ ਇਹ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਕੰਮ ਆਉਂਦਾ ਹੈ। ਯਾਨੀ ਕਿ ਕਿਸੇ ਦੀ ਜ਼ਿੰਦਗੀ ਬਚਾਉਣੀ ਹੈ ਤਾਂ ਬਲੱਡ ਡੋਨੇਸ਼ਨ ਬਹੁਤ ਜ਼ਰੂਰੀ ਹੈ। ਤਾਂ ਸਭ ਨੂੰ ਬੇਨਤੀ ਕਰਦਾ ਕਿ ਬਲੱਡ ਡੋਨੇਸ਼ਨ ਕਰੋ।
ਹਾਂਜੀ ਮੈਮ।
ਅੱਜ ਅਸੀਂ civil hospital Mansa blood bank ਵੱਲੋਂ ਆਰਨੇਤ ਜੀ ਵੱਲੋਂ ਆਰਗੇਨਾਈਜ਼ ਕਰਾਏ ਗਏ ਬਲੱਡ ਡੋਨੇਸ਼ਨ ਕੈਂਪ ਵਿੱਚ ਬਲੱਡ ਕਲੈਕਟ ਕਰਨ ਲਈ ਆਏ ਸੀ ਤੇ ਬਹੁਤ ਹੀ ਵਧੀਆ ਕੈਂਪ ਰਿਹਾ ਹੈਗਾ। ਵੀਹ ਦੇ ਯੂਨਿਟਸ ਅਰਾਊਂਡ ਅਸੀਂ ਕਲੈਕਟ ਕੀਤੇ ਨੇ। ਇੱਥੇ ਬਹੁਤ ਸਾਰੇ ਫਸਟ ਟਾਈਮ ਡੋਨਰਸ ਸੀਗੇ, ਸਾਰਿਆਂ ਦੇ ਵਿੱਚ ਬਹੁਤ ਜੋਸ਼ ਸੀਗਾ ਤੇ ਮੈਂ ਕਹਾਂਗੀ ਕਿ ਜੇਕਰ ਇਸੇ ਤਰ੍ਹਾਂ ਫੇਮਸ ਪਰਸਨੈਲਿਟੀਜ਼ ਬਲੱਡ ਡੋਨੇਸ਼ਨ ਨੂੰ ਮੋਟੀ ਪ੍ਰਮੋਟ ਕਰਨ ਲਈ ਕੈਂਪਸ ਆਰਗੇਨਾਈਜ਼ ਕਰਨ ਤਾਂ ਬਹੁਤ ਯੰਗਸਟਰਸ ਮੋਟੀਵੇਟ ਹੁੰਦੇ ਨੇ ਤੇ ਸੁਸਾਇਟੀ ਲਈ ਬਹੁਤ ਵਧੀਆ ਇਹ ਇੱਕ ਉਪਰਾਲਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।